ਸੁੰਡੀਆਂ ਨਿਕਲੀਆਂ ਨੇ।
ਦੀਦੀ, ਡੱਬਾ ਲੈ ਕੇ ਕਦੋਂ ਗਏ ਸੀ?
ਮੈਂ ਅੱਜ ਮਾਰਨਿੰਗ ਲੈ ਕੇ ਗਈ ਆ ਮੇਰਾ ਵੀਰ।
ਤੁਸੀਂ ਲੈ ਕੇ ਸੀਗੇ ਡੱਬਾ?
ਆਹ ਰੈਪ ਵਿੱਚ ਸੀਗਾ ਔਰ ਇਹਨਾਂ ਨੇ ਮੈਨੂੰ ਕਿਹਾ ਸੀਗਾ ਫਰੈਸ਼ ਆ, ਅਸੀਂ ਡੇਲੀ ਹੀ ਮਤਲਬ ਕਿ ਇਹਦੀ ਮਤਲਬ ਕਿ ਕਰਦੇ ਆ ਮੇਕਿੰਗ। ਇਹ ਸਾਡੇ ਹੈਗਾ, ਪ੍ਰਿੰਸੀਪਲ ਨੇ ਮੈਨੂੰ ਵੀਡੀਓ ਬਣਾ ਕੇ ਦੱਸੀ ਹੈ। ਲੈ ਇਹ ਇਹਨਾਂ ਦੀ ਸ਼ਾਪ ਦਾ ਹੀ, ਠੀਕ ਹੈ।
ਕੀ ਨਾਮ ਆ ਜੀ ਸ਼ਾਪ ਦਾ?
ਦਿਲਬਾਗ ਹੈਗਾ ਜੀ, ਜਿਹੜਾ ਆਪਣਾ
ਦਿਲਬਾਗ ਸਵੀਟ ਸ਼ਾਪ, ਚੰਡੀਆ ਪੀਰ ਦੇ ਕੋਲ।
ਇੰਦਰ ਮੈਂ ਇਹਨਾਂ ਨਾਲ ਗੱਲ ਕਰਨ ਆਈ ਆ। ਮੈਨੇਜਰ ਨੇ ਸੌਰੀ ਫੀਲ ਕੀਤੀ ਹੈ, ਮੇਰੇ ਕੋਲ ਔਨ ਰਿਕਾਰਡਿੰਗ ਹੈਗਾ। ਪ੍ਰਿੰਸੀਪਲ ਨਾਲ
ਪਹਿਲੇ ਤਾਂ ਉਹ ਕਹਿੰਦੇ ਕਿ ਜਿਨ ਲੇਡੀ ਝੂਠ ਬੋਲਦੀ ਪਈ।
ਤੁਹਾਡੀ ਮੈਨੇਜਰ ਨਾਲ ਗੱਲ ਹੋਈ ਹੈ?
ਬਿਲਕੁਲ ਹੋਈ ਹੈ ਸਰ, ਮੇਰੇ ਫੋਨ 'ਚ ਵੀ ਰਿਕਾਰਡ ਹੈ।
ਦਿਖਾਓ।
ਔਰ ਇਹ ਮੈਨੂੰ ਕਹਿ ਰਹੇ ਨੇ ਕਿ ਔਰਤ ਝੂਠ ਬੋਲ ਰਹੀ ਹੈ। ਮੈਂ ਡਿੱਬਾ ਵੀ ਮੰਗਾ ਕੇ ਸ਼ੋਅ
ਇਹਨੂੰ ਚਲਾਓ ਨਾ, ਵੀਡੀਓ ਚਲਾਓ ਜੀ।
ਮੈਂ ਡਿੱਬਾ ਵੀ ਮੰਗਾ ਕੇ ਸ਼ੋਅ ਕਰਵਾ ਸਕਦੀ ਹਾਂ, ਠੀਕ ਹੈ ਨਾ? ਇਹ ਕਿ ਮੈਨੂੰ ਹੁਣ ਪ੍ਰਿੰਸੀਪਲ ਦੇ ਘਰ ਜਾਣਾ ਪੈਣਾ, ਬਟ ਇਹਨਾਂ ਨੇ ਮੇਰੀ ਇੱਕ ਸੁਣੀ ਨਹੀਂ ਹੈ, ਉਲਟਾ ਮੈਨੂੰ ਹੀ ਝੂਠਾ ਕਹੇ ਜਾ ਰਹੇ ਹੈ।
ਨੇ ਬੁਲਾਇਆ ਵੀ ਇੱਦਾਂ ਦਾ ਭਾਜੀ ਆਇਓ ਵੀ ਮਾੜਾ ਇਨਸਾਫ ਕਰਾਓ। ਇਹਨਾਂ ਨੇ ਕਿਹਾ ਵੀ ਠੀਕ ਹੈ, ਗਲਤੀ ਹੋਈ ਹੈ, ਅਸੀਂ ਇਹਨਾਂ ਨੂੰ ਕਹੀ ਡੱਬਾ ਚੇਂਜ ਕਰ ਦਿੰਦੇ।
चेंज कर देते हैं हम हम तो कह रहे हैं।
ਇਹਨਾਂ ਨੇ ਕਿਹਾ ਲੇਡੀ ਝੂਠੀ ਹੈ।
ਸਰ, ਗਲਤੀ ਹੋਈ ਆਪਣੀ।
ਤਾਂ ਮੈਨੂੰ ਫੋਨ ਆਇਆ, ਬਾਅਦ ਫੋਨ ਮੈਨੂੰ ਆਇਆ।
ਇੱਕ ਮਿੰਟ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਭਾਈ, ਇੱਕ ਮਿੰਟ।
ਉਹਨਾਂ ਨੂੰ ਪੁੱਛ ਲੈ।
ਤੁਸੀਂ ਮੈਨੂੰ ਨਹੀਂ ਹੁਣ ਕਿਹਾ, ਦੱਸ ਵੀ ਕੀ ਕਿਹਾ ਭਾਈ?
ਨਹੀਂ, ਮੈਂ ਇਹ ਕਿਹਾ ਕਿ ਮੈਮ ਨੇ ਕਿਹਾ ਕਿ ਡੱਬਾ ਚੇਂਜ ਕਰਾ ਦਿੰਦੇ।
ਡੱਬਾ ਚੇਂਜ ਕਰਾ ਦਿੰਦੇ। ਇਹਨਾਂ ਨੇ ਗਲਤੀ ਕਿਤੇ ਨਾ ਕਿਤੇ ਆਪਣੇ ਕੋਲ ਹੋਈ ਹੈ ਨਾ, ਤੇ ਫਿਰ ਆਪਾਂ ਗਲਤੀ ਮੰਨ ਲੈਂਦੇ।
ਗਲਤੀ ਮੰਨਦੇ ਆਪਣੀ?
ਸਰ, ਕਿਸੇ ਦੀ ਜਾਨ ਨਾਲ ਖਿਲਵਾੜ ਹੋ ਰਿਹਾ, ਐਡਾ ਵੱਡਾ ਨਾਮ ਆ ਤੁਹਾਡਾ।
ਹਾਂ, ਗਲਤੀ ਮੰਨ
ਕਿਸੇ ਦੀ ਦੇਖੋ ਜਾਨ ਨਾਲ ਖਿਲਵਾੜ ਹੋ ਸਕਦਾ।
ਸਰ, ਕਿਸੇ ਨੂੰ ਕੁਝ ਹੋ ਜਵੇ ਖਾਣ ਦੇ ਨਾਲ, ਕਿਸੇ ਦੀ ਤਬੀਅਤ ਖਰਾਬ ਹੋ ਜਾਵੇ, ਉਹਦਾ ਕੌਣ ਜ਼ਿੰਮੇਵਾਰ ਹੈ? ਦਿਲਬਾਗ ਸਵੀਟ ਜ਼ਿੰਮੇਵਾਰ ਹੈ?
ਨਹੀਂ ਨਹੀਂ, ਸਾਡੇ ਨਾਲ ਡੱਬਾ ਗਿਆ ਸਰ, ਅਸੀਂ ਤਾਂ ਕਹਿੰਦੇ ਆ, ਅਸੀਂ ਮੈਮ ਨੇ ਕਿਹਾ ਵੀ ਸੀ।
ਨਹੀਂ, ਸੁੰਡੀਆਂ ਦਾ ਡੱਬਾ ਭੇਜਤਾ ਸੁੰਡੀਆਂ ਵਿੱਚ ਦਿੱਤੀਆਂ ਨਾਲ ਹੀ।
ਗਲਤੀ ਹੋ ਗਈ। ਹਾਂਜੀ।
ਸਰ, ਤੁਸੀਂ ਚੈੱਕ ਨਹੀਂ ਕਰਦੇ?
ਤੁਸੀਂ ਜਿਹੜੀ ਪ੍ਰਿੰਸੀਪਲ ਸਾਹਿਬ ਨੂੰ ਡੱਬਾ ਭੇਜਿਆ ਸੀ ਇੱਥੋਂ ਲੈ ਕੇ, ਉਹਨਾਂ ਨੇ ਕੀ ਕਿਹਾ ਪ੍ਰਿੰਸੀਪਲ ਸਾਹਿਬ?
ਰਿਕਾਰਡਿੰਗ ਸੁਣਾਓ।
ਉਹਨਾਂ ਨੇ ਇਹਨਾਂ ਨਾਲ ਵੀ ਗੱਲ ਕੀਤੀ ਹੈ ਔਰ ਇਹਨਾਂ ਨੇ
ਠੀਕ ਹੈ।
ਮੈਮ ਨੇ ਕਿਹਾ ਸੀ, ਸੌਰੀ ਵੀ ਫੀਲ ਕੀਤੀ ਮੈਮ ਨਾਲ। ਮੈਮ ਕਹਿੰਦੇ ਅਸੀਂ ਅੱਜ ਨਹੀਂ ਆ ਸਕਦੇ, ਤੁਹਾਨੂੰ ਕੱਲ ਡੱਬਾ ਅਸੀਂ।
ਤੁਹਾਡਾ ਕੀ ਨਾਮ ਹੈ?
ਪ੍ਰਿੰਸੀਪਲ ਕਹਿੰਦੇ।
ਤੁਹਾਡਾ ਕੀ ਨਾਮ ਹੈ ਸਰ?
ਸ਼ਸ਼ੀ ਕੁਮਾਰ।
ਹਾਂਜੀ, ਮਤਲਬ ਉਹ ਗੱਲਬਾਤ ਹੋਈ ਕੀ ਸੀ ਸਾਰੀ?
ਇਹਨਾਂ ਨੇ ਪ੍ਰਿੰਸੀਪਲ ਨੂੰ ਸੌਰੀ ਫੀਲ ਕੀਤਾ ਵਾ।
ਮੈਡਮ, ਸੌਰੀ ਵੀ ਕੀਤਾ, ਮੈਂ ਮੈਂ ਸੌਰੀ ਵੀ ਕਿਹਾ ਮੈਮ ਨੂੰ।
ਉਹ ਮੰਨਦੇ ਆ ਗਲਤੀ?
ਅਸੀਂ ਮੰਨ ਰਹੇ ਹਾਂ, ਸੌਰੀ ਵੀ ਕੀਤਾ ਸੀ। ਮੈਮ ਨੇ ਕਿਹਾ ਮੈंने ਕੋਈ ਨਹੀਂ, ਜੋ ਡੱਬਾ ਤੁਹਾਨੂੰ ਅਸੀਂ ਕੱਲ ਵਾਪਸ ਕਰਾਂਗੇ।
ਸਰ, ਮੈਨੂੰ ਡੱਬੇ
ਸਰ, ਇਹ ਤੇ ਇਹਨਾਂ ਨੇ ਦੇਖ ਲਿਆ।
ਵਾਪਸ ਇਹਨਾਂ ਦੇ ਵਾਪਸ ਕਰ ਲੋਗੇ? ਜਿਹੜਾ ਬੰਦਾ ਆਵਾਜ਼ ਨਹੀਂ ਚੱਕੇਗਾ, ਉਹਦਾ ਬਣ ਯਾਨੀ ਕਿ ਉਹਨੂੰ ਗੰਦ
ਨਹੀਂ, ਸਾਫ ਸਫਾਈ ਦੀ ਦਿੱਕਤ ਆ ਅੰਦਰ, ਮਤਲਬ ਸਾਫ ਸਫਾਈ ਨਹੀਂ ਪੂਰੀ ਰੱਖਦੇ ਤੁਸੀਂ।
ਨੈਚੁਰਲ ਸਾਹਮਣੇ ਆ ਰਹੀ ਹੈ।
ਨਹੀਂ ਸਰ, ਜਿੱਥੇ
ਸਟਾਫ ਚੈੱਕ ਨਹੀਂ ਕਰਦਾ ਇਹ ਚੀਜ਼ਾਂ?
ਫਿਰ ਤੁਸੀਂ ਬਾਕੀ ਡੱਬੇ ਲੁਕਾਉਣੇ ਦੇ ਸ਼ੁਰੂ ਕਰਤੇ ਜਦੋਂ ਉਹਨੇ ਰੌਲਾ ਪਾਇਆ।
ਸ਼ਸ਼ੀ ਜੀ।
ਸਰ, ਐਡੀ ਵੱਡੀ ਫਰੈਂਚਾਈਜ਼ੀ ਆ ਤੁਹਾਡੀ, ਐਡਾ ਵੱਡਾ ਨਾਮ ਆ, ਫੇਰ ਐਡੀ ਵੱਡੀ ਲਾਪਰਵਾਹੀ ਹੈ ਕਿੱਦਾਂ?
ਜਿਸ ਜਗ੍ਹਾ ਇੱਕ ਮਿੰਟ ਭਾਜੀ, ਇੱਕ ਸਵਾਲ ਗੱਲ ਕਰ ਲੈਣ ਦਿਓ।
ਭਾਈ, ਇੱਕ ਮਿੰਟ ਗੱਲ।
ਨਹੀਂ, ਜਿਸ ਜਗ੍ਹਾ ਦੇ ਉੱਪਰ ਪੈਕਿੰਗ ਹੁੰਦੀ ਹੈ, ਜਦੋਂ ਤੁਸੀਂ ਡੱਬੇ ਦੇ ਵਿੱਚ ਪੈਕ ਕਰਦੇ ਹੋ ਮਠਿਆਈ, ਉਸ ਜਗ੍ਹਾ ਦੇ ਉੱਪਰ ਮਤਲਬ ਤੁਸੀਂ ਕੋਈ ਸਫਾਈ ਦਾ ਪ੍ਰਬੰਧ ਨਹੀਂ ਕੀਤਾ ਹੋਇਆ?
ਫੈਕਟਰੀ ਤੋਂ ਕਿ ਪੈਕਿੰਗ ਆਉਂਦੀ ਹੈ ਸਰ ਸਾਡੀ।
ਨਹੀਂ, ਚਲੋ ਜਿੱਥੋਂ ਵੀ ਆਂਦੀ, ਪਰ ਉਹ ਦੇਖੋ ਨਾ ਕਿ ਕੀੜੇ ਕਿੱਦਾਂ ਆ ਸਕਦੇ ਵਿੱਚ।
ਚੈੱਕ ਕਰਕੇ ਡੱਬੇ ਲਾਉਂਦੇ, ਉਹ ਮਿੱਠੇ ਦੇ ਮਿੱਠੇ ਦੇ ਵਿੱਚ ਸਰ ਕਿੱਦਾਂ?
ਮੇਰੀ ਗੱਲ ਸੁਣੋ, ਉਹਦੀ ਸੈਟੀਸਫਾਈ ਤੁਸੀਂ ਕਰਾ ਦਿੰਦੇ ਨਾ ਤਾਂ ਨਾ ਕੋਈ ਆਉਂਦਾ।
ਇਹਨਾਂ ਨੇ ਸਾਨੂੰ ਸਭ ਲੁਕਾਉਣਾ ਸ਼ੁਰੂ ਕਰਤਾ ਸਮਾਨ। ਫਿਰ ਜੇ ਇੰਨੇ ਸਹੀ ਸੀ, ਇੱਥੇ ਸਮਾਨ ਪਿਆ ਰਹਿਣ ਦਿੰਦੇ, ਕਿਉਂ ਲੁਕੋਇਆ ਇਹਨਾਂ ਨੇ?
ਤੁਸੀਂ ਡੱਬੇ ਲੁਕੋਏ ਆ, ਇਹ ਇਹ ਵੀ ਗਲਤ ਆ।
ਹੈਲੋ।
ਜੇ ਆਪਾਂ ਸੱਚ ਹੈ, ਕੋਈ ਗੱਲ ਨਹੀਂ, ਇੱਧਰ ਗਲਤੀਆਂ ਹੋ ਜਾਂਦੀਆਂ ਇਨਸਾਨ ਤੋਂ, ਪਰ ਉਹਨੂੰ ਸੈਟੀਸਫਾਈ ਕਰਦੇ, ਉਹਨੂੰ ਤੁਸੀਂ ਇਹ ਨਾ ਕਹਿੰਦੇ ਕੁੜੀ ਝੂਠੀ ਹੈ।
ਅਸੀਂ ਮੰਨੇ ਵੀ ਸਾਡੀ ਗਲਤੀ ਹੈ।
ਗਲਤੀ ਹੈ ਨਾ, ਬਸ ਠੀਕ ਹੈ ਯਾਰ, ਆਪਾਂ ਅੰਦਰ ਆ ਜਾਓ।
ਸੋ ਤਸਵੀਰਾਂ ਦੇਖ ਸਕਦੇ ਹੋ ਕਿ ਵਿਅਕਤੀ ਜਿਹੜੇ ਆਪ ਹੀ ਜਿਹੜੀ ਹੈ
ਇਨਸਾਫ ਦਿਵਾਓ ਜੋ ਪਬਲਿਕ ਦੀ ਸਿਹਤ ਨਾਲ ਦਿਲਬਾਗ ਇੱਥੇ ਅਹ, ਖਿਲਵਾੜ ਕਰ ਰਿਹਾ ਸਰ, ਉਹਦਾ ਇਨਸਾਫ ਦੇਖੋ। ਜੋ ਇਹਨਾਂ ਦੇ ਅੰਦਰ ਬਣਿਆ ਪਿਆ ਮਟੀਰੀਅਲ, ਇਹਨੂੰ ਡਿਸਟਰੋਏ ਕਰਨਾ ਚਾਹੀਦਾ ਔਰ ਇਹਨਾਂ ਸੈਂਪਲ ਲੈਣੇ ਚਾਹੀਦੇ।
ਦੀਦੀ, ਦੁਬਾਰਾ ਦੁਕਾਨ ਸ਼ਾਪ ਦਾ ਨਾਮ ਦੱਸੋ ਦੁਬਾਰਾ ਕਿਹੜਾ ਦਾ?
ਦਿਲਬਾਗ sweets ਜੋ ਆਪਣਾ ਅਹ, ਹੋਟਲ ਤੋਂ, ਬਿਲਕੁਲ।
ਦਿਲਬਾਗ ਸਵੀਟ ਸ਼ਾਪ, ਨਜ਼ਦੀਕ ਇੰਦਰਪ੍ਰਸਥ ਹੋਟਲ ਦੇ ਕੋਲ ਔਰ ਝੰਡੀਆਂ ਪੀਰ ਦੇ ਕੋਲ।
ਤੇ ਜਿੱਦਾਂ ਹੁਣ ਤੁਹਾਡੇ ਸਾਹਮਣੇ ਉਹ ਮੰਨ ਰਹੇ ਕਿ ਸਾਡੀ ਗਲਤੀ ਹੈਗੀ ਹੈ ਕਿ ਅਸੀਂ ਦਿੱਤੀ ਚੀਜ਼।
ਬਿਲਕੁਲ ਮੰਨ ਰਹੇ ਆ ਨਾ ਬਟ ਸਰ, ਤੁਹਾਡੇ ਆਉਣ ਤੋਂ ਪਹਿਲੇ, ਬਿਲਕੁਲ ਮੈਨੂੰ ਉਹਨਾਂ ਨੇ ਕਿਹਾ ਕਿ ਤੁਸੀਂ ਝੂਠ ਬੋਲਦੇ ਹੋ।
ਸਰ, ਉਸ ਟਾਈਮ ਇਹਨੂੰ ਕਿਉਂ ਕਹਿੰਦੇ ਕਿ ਇਹ ਲੇਡੀ ਝੂਠ ਬੋਲਦੀ ਹੈ? ਉਸ ਟਾਈਮ ਇਹਨੂੰ ਕੱਲੀ ਦੇਖ ਕੇ ਤੇ ਝੂਠ ਕਿਹਾ, ਤਾਂ ਹੁਣ ਆਪਣੀ ਸੌਰੀ ਮੰਨਦੇ ਪਏ ਨੇ, ਮੰਨਦੇ ਪਏ ਨੇ।
ਮੈਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਗਈ। ਮੈਂ ਆਪਣੀ ਸਿਸਟਰ ਨੂੰ ਕਾਲ ਕੀਤੀ ਕਿ ਮੈਂ ਕਿਹਾ, ਪਲੀਜ਼ ਸੋਨੀਆ, ਪਲੀਜ਼ ਇੱਥੇ ਆਓ, ਮਤਲਬ ਕਿ ਇਹ ਚੀਜ਼ ਹੋਈ ਹੈ।
ਫਿਰ ਸਮਾਨ ਲੁਕਾਉਣਾ ਸ਼ੁਰੂ ਕਰ ਦਿੱਤਾ।
ਫਿਰ ਇਹਨਾਂ ਨੇ ਜਦੋਂ ਤੱਕ ਤੁਹਾਨੂੰ ਆਉਣ ਨੂੰ ਜਾਂ ਸਿਸਟਰ ਨੂੰ ਆਉਣ ਨੂੰ ਟਾਈਮ ਲੱਗਾ, ਇਹਨਾਂ ਨੇ ਫਟਾਫਟ ਡੱਬੇ ਆਪਣੇ ਲੁਕਾਉਣੇ ਸ਼ੁਰੂ ਕਰਤੇ।
ਲੁਕਾਉਣ ਦਾ ਮਤਲਬ
ਸਰ, ਇਹ ਤੋਂ ਤਾਂ ਤੁਹਾਡੇ ਸਾਹਮਣੇ ਮੰਨ ਕੇ ਗਏ ਨੇ ਕਿ ਹਾਂਜੀ, ਸਾਡੇ ਤੋਂ ਗਲਤੀ ਹੋਈ ਹੈ। ਤੁਹਾਡੇ ਸਾਹਮਣੇ ਕਹਿ ਕੇ ਗਏ ਨੇ ਕਿ ਸਾਡੇ ਤੋਂ ਗਲਤੀ ਹੋਈ ਹੈ।
ਹਾਂਜੀ, ਤੁਸੀਂ ਕੀ ਮੰਗ ਕਰਦੇ ਹੋ?
ਸਰ, ਇਹ ਤਾਂ ਬਹੁਤ ਵੱਡਾ ਹੀ ਹੈ।
ਮੰਗ ਕੀ ਕਰਦੇ?
ਅਸੀਂ ਕਹਿੰਦੇ ਇਹਨਾਂ ਤੇ ਕਾਰਵਾਈ ਕੀਤੀ ਜਾਵੇ ਔਰ ਇਹਨਾਂ ਦੀ ਦੁਕਾਨ ਸੀਲ ਕੀਤੀ ਜਾਵੇ ਔਰ ਇਹਨਾਂ ਦੇ ਸੈਂਪਲ ਭਰੇ ਜਾਣ।
ਮੈਂ ਮੰਗ ਕਰਦੀ ਹਾਂ ਕਾਰਵਾਈ ਕੀਤੀ ਜਾਵੇ, ਇਹ ਬੰਦ ਕੀਤੀ ਜਾਵੇ ਬਸ।
ਸਿੰਪਲ ਗੱਲ।
ਨਹੀਂ, ਤੁਸੀਂ ਫੂਡ ਇੰਸਪੈਕਟਰ ਨੂੰ ਫੋਨ ਲਗਾ
ਕੀਤਾ ਚਾਰ ਪੰਜ ਵਾਰੀ ਕੀਤਾ, ਨਹੀਂ ਚੱਲਦਾ।
ਸੋ ਮੌਕੇ ਦੀਆਂ ਤਸਵੀਰਾਂ ਤੁਹਾਨੂੰ ਇਸ ਵੇਲੇ ਜਿਹੜੀਆਂ ਸਾਂਝੀਆਂ ਕਰ ਰਹੇ ਹਾਂ jalandhar ਤੋਂ, ਜਿੱਥੇ ਕਿ ਜਿਹੜਾ ਦਿਲਬਾਗ ਸਵੀਟ ਦੇ ਨਾਮ ਤੋਂ ਜਿਹੜੀ ਸਵੀਟ ਸ਼ਾਪ ਆ, ਉੱਥੇ ਇੱਕ ਵਿਵਾਦ ਹੋ ਰਿਹਾ ਔਰ ਇੱਥੇ ਵਿਵਾਦ ਇਸ ਚੀਜ਼ ਦਾ ਹੋ ਰਿਹਾ, ਉਹ ਕਹਿ ਰਹੇ ਕਿ ਜਿਹੜਾ ਡੱਬਾ ਲੈ ਕੇ ਗਏ ਸੀ ਮਠਿਆਈ ਦਾ, ਉਹਦੇ ਵਿੱਚ ਸ਼ਾਇਦ ਜਿਹੜਾ ਉਹ ਜਦੋਂ ਲੈ ਕੇ ਗਏ ਤਾਂ ਉਹਨਾਂ ਨੇ ਕਿਸੇ ਨੂੰ ਗਿਫਟ ਕੀਤਾ ਸੀਗਾ ਡੱਬਾ ਅੱਗੋਂ, ਔਰ ਉੱਥੇ ਡੱਬੇ ਦੇ ਵਿੱਚੋਂ ਕਾਫੀ ਜਿਹੜੇ ਕੀੜੇ ਨੇ ਨਿਕਲੇ ਨੇ ਔਰ ਜਿਹੜੇ ਇੱਥੇ ਦੇ ਮੈਨੇਜਰ ਆ, ਉਹ ਇਸ ਚੀਜ਼ ਨੂੰ ਮੰਨ ਵੀ ਰਹੇ ਆ ਕਿ ਵਿੱਚੋਂ ਕੀੜੇ ਜਿਹੜੇ ਨਿਕਲੇ ਆ। ਪਰ ਗੱਲ ਇਹ ਹੈ ਕਿ ਜਿਹੜੀ ਬਹੁਤ ਵੱਡੀ ਜਿਹੜੀ ਅਣਗਹਿਲੀ ਹੋਈ ਹੈ, ਉਹਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਥੇ ਹੁਣ ਕਾਫੀ ਲੋਕ ਜਿਹੜੇ ਬਾਹਰ ਇੱਥੇ ਇਕੱਠੇ ਆ ਤੇ ਅਣਗਹਿਲੀ ਜਿਹੜੀ ਹੋਈ ਹੈ ਔਰ ਜਿੱਥੇ ਜਿਸ ਜਗ੍ਹਾ ਦੇ ਉੱਪਰ ਜਿਹੜੇ ਡੱਬੇ ਭਰੇ ਜਾਂਦੇ ਆ, ਉੱਥੇ ਜਿਹੜੀ ਸਾਫ਼ ਸਫਾਈ ਦਾ ਪ੍ਰਬੰਧ ਜਿਹੜਾ ਸ਼ਾਇਦ ਇਹਨਾਂ ਵੱਲੋਂ ਨਾ ਰੱਖਿਆ ਜਾਂਦਾ ਹੋਵੇ ਜਾਂ ਜਾਂ ਘੱਟ ਜਿਹੜਾ ਧਿਆਨ ਦਿੱਤਾ ਜਾਂਦਾ ਹੋਵੇ, ਉਸ ਨੂੰ ਲੈ ਕੇ ਜਿਹੜਾ ਇੱਥੇ ਕਾਫੀ ਜਿਹੜਾ ਵਿਵਾਦ ਆ ਇਸ ਵੇਲੇ ਹੋ ਰਿਹਾ। ਤਸਵੀਰਾਂ ਤੁਹਾਨੂੰ ਜਿਹੜੀਆਂ ਬਿਲਕੁਲ ਸਾਂਝੀਆਂ ਕਰ ਰਹੇ ਹਾਂ ਜੀ।
ਇਹ ਵੀਡੀਓ ਦੇਖ ਸਕਦੇ ਹੋ, ਇਹ ਮਿਠਾਈ ਦਾ ਡੱਬਾ ਵੰਡਿਆ ਸੀਗਾ, ਉਹ ਕੀੜੀ ਦੇਖ ਸਕਦੇ ਹੋ ਉੱਪਰ, ਕੀੜੇ, ਵਾਈਟ ਕਲਰ ਦੇ ਕੀੜੇ ਦੇਖ ਸਕਦੇ ਹੋ।
ਆਓ ਜੀ, ਓਨਰ ਆ ਗਏ, ਓਨਰ ਨਾਲ ਗੱਲ ਕਰੀਏ। ਇੱਥੇ ਬੁਲਾ ਲਓ ਥੋੜਾ ਜਿਹਾ।
ਇੱਕ ਵਾਰੀ ਫੇਰ ਤੁਹਾਨੂੰ ਤਸਵੀਰ ਜਿਹੜੀ ਸਾਂਝੀ ਕਰਾਂਗੇ
ਉਹਨਾਂ ਸਾਹਮਣੇ ਮੀਡੀਆ ਤੇ ਕਰਨ ਗੱਲ। ਨਹੀਂ ਨਹੀਂ, ਓਨਰ ਉਹਨਾਂ ਤੋਂ ਇੱਥੇ ਆਓ।
ਸਟਾਫ ਵੱਲੋਂ ਵੀ ਗਲਤੀ
ਜਿੱਥੇ ਦੇਖ ਸਕਦੇ ਹੋ ਕਿ ਜਿਹੜਾ ਇਹਨਾਂ ਵੱਲੋਂ ਵਿਰੋਧ ਕੀਤਾ ਗਿਆ ਕਿ ਵਿੱਚ ਜਿਹੜੀ ਸੁੰਡੀ ਹੈ ਜਿਹੜੀ ਸਾਹਮਣੇ ਹੀ ਨਜ਼ਰ ਆ ਰਹੀ ਹੈ, ਉਸ ਨੂੰ ਲੈ ਕੇ
ਦੇਖੋ ਜੀ, ਓਨਰ ਸਾਨੂੰ ਕਹਿੰਦਾ ਵੀ ਅੰਦਰ ਆਇਓ, ਕਿਉਂ ਬਾਹਰ ਕਿਉਂ ਨਹੀਂ ਆ ਰਿਹਾ?
ਮੈਂ
ਮੀਡੀਆ ਸਾਹਮਣੇ ਆ ਕੇ ਗੱਲ ਜਵਾਬ ਦੇਵੇ ਸਾਨੂੰ। ਆ ਹੀ ਨਹੀਂ ਰਿਹਾ, ਸਾਨੂੰ ਉਲਟਾ ਬੁਲਾ ਰਿਹਾ ਅੰਦਰ।
ਔਰ ਤੁਹਾਡੇ ਆਉਣ ਤੋਂ ਪਹਿਲੇ ਮੈਨੂੰ ਧਮਕਾਇਆ ਜਾ ਰਿਹਾ ਸੀਗਾ, ਮੈਨੂੰ ਕਿਹਾ ਜਾ ਰਿਹਾ ਸੀਗਾ ਕਿ ਤੁਸੀਂ ਝੂਠ ਬੋਲ ਰਹੇ ਹੋ।
ਤੁਹਾਡੇ ਸਾਹਮਣੇ ਮੰਨੀ ਸੀ ਕਿ ਮੈਂ ਆਈ ਨਹੀਂ ਕੋਈ ਜ਼ਬਰਦਸਤੀ।
ਸਰ, ਅੱਜ ਉਹੀ ਤੁਹਾਡੇ ਸਾਹਮਣੇ ਬੋਲ ਕੇ ਗਿਆ ਵਾ ਕਿ ਹਾਂਜੀ, ਸਾਡੇ ਕੋਲ ਗਲਤੀ ਹੋਈ ਹੈ।
ਬਾਕੀ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਜਿੱਦਾਂ ਕਸਟਮਰ?
ਸਰ, ਮੈਂ ਮੈਸੇਜ ਇਹ ਦੇਣਾ ਚਾਹਾਂਗੀ ਕਿ ਅਸੀਂ
ਇਹਨਾਂ ਦੇ ਬੰਦ ਡੱਬੇ ਖੋਲ ਕੇ ਚੰਗੀ ਤਰ੍ਹਾਂ ਚੈੱਕ ਕਰਕੇ ਬੰਦਾ ਲੈ ਕੇ ਜਾਵੇ।
ਖੋਲ ਕੇ ਚੈੱਕ ਕਰਕੇ ਚੈੱਕ ਕਰਕੇ ਲੈ ਕੇ ਜਾਵੇ ਸੀਰੀਅਸਲੀ।
ਕਿਸੇ ਦੇ ਬਾਹਰ ਭੇਜਣੇ ਨਹੀਂ, ਜ਼ਿਆਦਾਤਰ ਇਹਨਾਂ ਕੋਲ ਲੈ ਕੇ ਲੋਕੀ ਬਾਹਰ ਬੂਰ ਅੰਦਰ ਭੇਜਦੇ ਆ।
ਸਰ, ਮੇਰਾ ਨਾਮ ਹੇਮਾਪੁਰੀ ਹੈ।
ਸੋ ਇਹ ਵਿਵਾਦ ਜਿਹੜਾ ਤੁਹਾਨੂੰ jalandhar ਦਾ ਸਾਂਝਾ ਕਰ ਰਿਹਾ, ਜਿੱਥੇ ਕਿ ਜਿਹੜਾ ਜਿਹੜੇ ਲੇਡੀ ਆਏ ਆ ਤਾਂ ਉਹਨਾਂ ਦਾ ਇਹ ਕਹਿਣਾ ਕਿ ਮੌਕੇ ਤੇ ਜਿਹੜਾ ਕਿ ਡੱਬੇ ਵਗੈਰਾ ਲੈ ਕੇ ਗਏ ਸੀ ਤਾਂ ਉਸ ਤੋਂ ਬਾਅਦ ਜਿਹੜਾ ਵਿੱਚੋਂ ਜਿਹੜੇ ਆ ਕੀੜੇ ਨਿਕਲ ਆਏ। ਤਾਂ ਤਸਵੀਰਾਂ ਇਸ ਵੇਲੇ ਤੁਹਾਨੂੰ ਜਿਹੜੀਆਂ ਇੰਦਰਪ੍ਰਸਥ ਹੋਟਲ ਦੇ ਬਿਲਕੁਲ ਨਾਲ ਜਿੱਥੇ ਦਿਲਬਾਗ ਸਵੀਟ ਆ ਉੱਥੇ ਦੀਆਂ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ ਔਰ ਅੰਦਰੋਂ ਜਿਹੜੇ ਮੈਨੇਜਰ ਜਿਹੜੇ ਆਏ ਆ ਤਾਂ ਉਹਨਾਂ ਨਾਲ ਵੀ ਗੱਲਬਾਤ ਅਸੀਂ ਕੀਤੀ ਹੈ ਔਰ ਉਹਨਾਂ ਦਾ ਇਹ ਕਹਿਣਾ ਕਿ ਜਿਹੜੀ ਸਾਡੇ ਕੋਲੋਂ ਗਲਤੀ ਹੋਈ ਉਸ ਚੀਜ਼ ਦੀ ਉਹਨਾਂ ਨੇ ਗਲਤੀ ਵੀ ਮੰਨੀ ਹੈ। ਸੋ ਬਾਕੀ ਜਿਹੜਾ
ਅਸੀਂ ਕਿਉਂ ਅੰਦਰ ਜਾਈਏ? ਉਹਨੂੰ ਕੋ ਬਾਹਰ ਆ।
ਮੈਂ ਨਹੀਂ ਆਣਾ।
ਨਹੀਂ ਆਣਾ, ਉਹਨੂੰ ਕੋ ਬਾਹਰ ਆ, ਬਾਹਰ ਆ ਕੇ ਗੱਲ ਕਰ ਜਿਹੜੀ ਕਰਨੀ ਹੈ।
ਤੁਸੀਂ ਵਿਵਾਦ ਜਿਹੜਾ ਹੋ ਰਿਹਾ ਵਾ।
ਮੈਨੂੰ ਦਬਾਉਣ ਦੀ, ਗੌਰਵ ਸਰ, ਮੈਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਹਾਂਜੀ ਹਾਂਜੀ, ਸੰਧੂ ਸਾਹਿਬ ਕੀ ਕਹਿ ਰਹੇ ਹੋ?
ਕੀ ਦਬਾਨ ਦੀ ਦਬਾਨ ਦੀ ਕੋਸ਼ਿਸ਼?
ਮੈਨੂੰ ਦਬਾਉਣ ਦੀ ਮੈਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਅੰਦਰ ਬੁਲਾ ਰਹੇ ਨੇ,
ਮੈਂ ਕਹਾਂ ਬਿਲਕੁਲ ਇੱਥੇ ਆ ਕੇ ਸੌਰੀ ਫੀਲ ਕਰਨ, ਤੁਹਾਡੇ ਸਾਹਮਣੇ ਆਣ।
ਇਹ ਦਬਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਮੈਂ ਨਹੀਂ ਆਵਾਂਗੀ ਅੰਦਰ।
ਨਹੀਂ, ਤੁਹਾਨੂੰ ਤੁਹਾਨੂੰ ਕੀ
ਬਾਹਰ ਆ ਕੇ ਗੱਲ ਕਰ।
ਓਏ ਉਹ ਗਲਤੀ ਉਹ ਗਲਤੀ ਮੰਨਦੇ ਆ, ਉਹ ਕਹਿੰਦੇ ਗਲਤੀ ਹੋ ਗਈ ਆ, ਕੋਈ ਗੱਲ ਨਹੀਂ।
ਓਨਰ ਓਨਰ
ਇੱਧਰ
ਸੰਧੂ ਜੀ, ਸੰਧੂ ਭਾਈ ਬਾਹਰ ਕਿਉਂ ਨਹੀਂ ਆਉਂਦੇ ਪਏ?
ਸੰਧੂ ਜੀ ਬਾਹਰ ਕਿਉਂ ਨਹੀਂ ਆਉਂਦੇ ਸਰ?
ਬਾਹਰ ਕਿਉਂ ਨਹੀਂ ਆ ਰਹੇ ਸਰ?
ਮੈਂ ਕੀ ਕਹਿ ਸਕਦਾ, ਅਗਲੇ ਦੀ ਪ੍ਰਾਪਰਟੀ ਹੈ ਬਈ।
ਇਹ ਤੁਹਾਨੂੰ ਨਹੀਂ ਨਹੀਂ,
ਕਿਉਂਕਿ ਤਾਂ ਨਹੀਂ ਉਹ ਅੰਦਰ ਆ
ਪ੍ਰਾਪਰਟੀ ਨੇ ਸਾਡੀ ਮਿਠਾਈ ਨਾਲ ਕੀ ਖਿਲਵਾੜ?
ਇਹ ਕੇਸ ਨੂੰ ਦਬਾਉਣ ਦੀ ਕੋਸ਼ਿਸ਼ ਕਰਦੇ ਪਏ।
ਕਹਿੰਦੇ ਘਟੀਆ ਮਿਠਾਈ ਦਿੱਤੀ ਹੈ, ਮਿਲਾਵਟ ਵਾਲੀ ਚੀਜ਼ ਤੇ ਓਨਰ ਨੇ ਹੀ ਮਿਲਾਵਟ ਕੀਤੀ ਹੈ, ਨੌਕਰਾਂ ਨੇ ਥੋੜਾ ਕੀਤੀ ਹੈ।
ਇਹ ਸੰਧੂ ਸਾਹਿਬ ਦਬਾਉਣ ਦੀ ਕੋਸ਼ਿਸ਼ ਕਰਦੇ ਪਏ, ਦਬਾਉਣ ਦੀ ਕੋਸ਼ਿਸ਼ ਕਰਦੇ ਪਏ।
ਮੈਂ ਮੈਂ
ਯਾਰ, ਮੈਂ ਤਾਂ ਤੁਹਾਨੂੰ ਵੀ ਅੰਦਰ ਬੁਲਾ ਰਿਹਾ, ਦਬਾਨ ਦੇ ਆਪਾਂ ਸੱਚਾਈ ਦਿਖਾ ਰਹੇ ਆ। ਉਹ ਮੰਨਦੇ ਗਲਤੀ ਹੋਈ, ਹੁਣ ਦੱਸੋ ਕੀ ਕਰੀਏ?
ਨਹੀਂ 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 ਨਹੀਂ, ਮੇਰੀ ਗੱਲ ਸੁਣੋ।
ਨਹੀਂ, ਮੈਡਮ ਓਨਰ ਕਹਿ ਰਿਹਾ ਗਲਤੀ ਮੰਨਦਾ ਤੇ ਓਨਰ ਕਾ ਇੱਥੇ ਆ ਕੇ ਮੰਨ, ਤੇ ਤੂੰ ਕਹ ਬਾਹਰ ਨਾ, ਅਸੀਂ ਕਿ ਅੰਦਰ ਆਣਾ।
ਚਲੋ ਨਹੀਂ ਆਂਦਾ, ਫਿਰ ਅਸੀਂ ਥਾਣੇ ਜਾ ਕੇ ਫਿਰ ਕੰਪਲੇਂਟ ਦਿੰਨੇ ਆ ਆਪੇ
ਕੰਪਲੇਂਟ ਨਹੀਂ, ਫੂਡ ਇੰਸਪੈਕਟਰ ਨੂੰ ਬੁਲਾ ਕੇ ਤੇ ਚੈਕਿੰਗ
ਮੈਂ ਸਰ ਮੀਡੀਆ ਅੱਗੇ
ਨਹੀਂ,
ਕਰਾ ਕੇ
ਹੱਥ ਜੋੜ ਕੇ
ਪੁਲਿਸ ਪੁਲਿਸ ਨੂੰ
ਹੀ ਜਾਂਗੇ।
ਬੇਨਤੀ ਕਰਨਾ।
ਇਨਫੋਰਮੇਸ਼ਨ ਦਿੱਤੀ ਤੁਸੀਂ?
ਉਦ ਤੱਕ ਇਹ ਦੁਕਾਨ ਵੀ ਨਹੀਂ ਬੰਦ ਹੋਏਗੀ।
ਨਹੀਂ ਸਰ, ਹੁਣ ਕਰੂੰਗੀ, ਹੁਣ ਕਰੂੰਗੀ, ਕਿਉਂਕਿ ਮੈਨੂੰ ਨਹੀਂ ਸੀ ਪਤਾ ਇਹਨਾਂ ਦਾ ਮੇਰੇ ਨਾਲ ਇਹ ਵਤੀਰਾ ਹੋਏਗਾ, ਇਹ ਰੂਡ ਮੇਰੇ ਨਾਲ ਬੋਲਣਗੇ। ਮੈਨੂੰ ਇਹ ਸੀਗਾ ਕਿ ਚਲੋ ਹੋ ਗਈ ਹੋਏਗੀ ਗੱਲ।
ਰੂਡ ਕੌਣ ਬੋਲਿਆ ਤੁਹਾਡਾ ਜੀ?
ਸਰ, ਜਿਹੜੇ ਇੱਥੇ ਦਾ ਸਟਾਫ ਸੀਗਾ,
ਅੱਛਾ, ਸਟਾਫ ਗਲਤ ਬੋਲਿਆ ਤੁਹਾਡਾ।
ਅੱਗੋਂ ਕਹਿੰਦੇ ਲੇਡੀ ਗਲਤ ਹੈ।
ਮੇਰਾ ਸਟਾਫ ਗਲਤ ਬੋਲਿਆ, ਕਹਿੰਦਾ ਤੁਸੀਂ,
ਲੇਡੀ ਕਿਸ ਤਰ੍ਹਾਂ ਗਲਤ ਹੈ ਜਿਹੜੀ ਸਮਾਨ ਪੈਸੇ ਦੇ ਕੇ ਲੈ ਕੇ ਗਈ?
ਇੱਕ ਮਿੰਟ ਮੈਡਮ, ਇੱਕ ਮਿੰਟ।
ਹਾਂਜੀ, ਮੈਨੂੰ ਕਹਿੰਦੇ ਪਏ ਆ ਕਿ ਤੁਸੀਂ ਝੂਠ ਬੋਲ ਰਹੇ ਹੋ।
ਹਾਂਜੀ ਮੈਡਮ, ਬੋਲਿਓ।
ਸਰ, ਮੈਨੂੰ ਝੂਠ ਬੋਲਣ ਦੀ ਕੀ ਜ਼ਰੂਰਤ ਹੈ? ਮੇਰੀ ਕਿਹੜਾ ਇਹਨਾਂ ਨਾਲ ਪਰਸਨਲੀ ਕੋਈ ਖੁੰਦਕ ਹੈਗੀ ਹੈ?
ਹੂੰ
ਇਹਨਾਂ ਕੋਲੋਂ ਮਿਠਾਈ ਲੈ ਕੇ ਗਈ ਹਾਂ, ਆਪਣਾ ਮਤਲਬ ਕਿ ਅੱਛਾ ਇੱਕ ਦਿਨ ਸੈਲੀਬ੍ਰੇਟ ਕਰਨ ਵਾਸਤੇ ਲੈ ਕੇ ਗਈ ਹਾਂ। ਮੈਨੂੰ ਥੋੜਾ ਪਤਾ ਸੀ ਇਹਨਾਂ ਦੀ ਮਿਠਾਈ 'ਚ ਸਰ ਸੁੰਡੀਆਂ ਨਿਕਲਣੀਆਂ ਨੇ।
ਹੂੰ
ਔਰ ਮੈਂ ਆ ਕੇ ਇਹਨਾਂ ਨਾਲ ਗੱਲ ਕੀਤੀ ਹੈ, ਵੀਡੀਓ ਦਿਖਾਈ ਹੈ। ਇਹਨਾਂ ਦਾ ਮੈਨੇਜਰ ਨੇ ਕਿਹਾ ਕਿ ਹਾਂਜੀ, ਸੌਰੀ, ਸਾਡੇ ਕੋਲ ਗਲਤੀ ਹੋਈ ਹੈ। ਬਾਕੀ ਸਟਾਫ ਕਹਿ ਰਿਹਾ ਕਿ ਨਹੀਂ ਨਹੀਂ ਜੀ, ਤੁਸੀਂ ਸਾਈਡ ਤੇ, ਤੁਸੀਂ ਝੂਠ ਬੋਲਿਓ। ਸਰ, ਮੈਂ ਝੂਠ ਕਿੱਥੇ ਬੋਲ ਰਹੀ ਹਾਂ? ਤੁਸੀਂ ਸਾਰੇ ਮੀਡੀਆ ਵਾਲਿਓ, ਮੈਂ ਵਿਦ ਪ੍ਰੂਫ ਤੁਹਾਨੂੰ ਦੱਸ ਰਹੀ ਹਾਂ। ਮੇਰੀ ਗਲਤੀ ਤੇ ਦੱਸੋ ਨਾ।
ਹੂੰ
ਮੈਡਮ, ਕਿੱਦਾਂ ਦੇਖਦੇ ਹੋ, ਮਸ਼ਹੂਰ ਦੁਕਾਨ ਹੈ, ਤੁਸੀਂ ਆਪਣੇ ਬੱਚੇ ਲਈ patisa ਲੈ ਕੇ ਆਏ ਹੋ।
ਸਰ, ਇੱਦਾਂ ਦੀ ਦੁਕਾਨ ਬੰਦ ਹੋਣੀ ਚਾਹੀਦੀ ਹੈ। ਸੌ ਦੀ ਗੱਲ ਹੈ, ਦੁਕਾਨ ਬੰਦ ਹੋਣੀ ਚਾਹੀਦੀ ਹੈ।
ਕਿਉਂਕਿ ਜਦੋਂ ਬੰਦਾ ਇਦਾਂ ਦੀ ਦੁਕਾਨ ਤੇ ਨਾ ਫੇਥ ਕਰਕੇ, ਵਿਸ਼ਵਾਸ ਕਰਕੇ ਆਂਦਾ, ਨਹੀਂ ਤੇ ਦੁਕਾਨਾਂ ਦੇ ਸ਼ਹਿਰ 'ਚ ਹੋਰ ਵੀ ਬਹੁਤ ਹੈ ਜੀ, ਬੰਦਾ ਤਾਂ ਹੀ ਵਿਸ਼ਵਾਸ ਕਰਕੇ ਕੋਈ ਆਂਦਾ
ਬਹੁਤ ਪੁਰਾਣੀ ਦੁਕਾਨ ਹੈ ਸਰ। ਸਰ,
ਮੈਂ
ਲੈਣ।
ਬਹੁਤ ਬਹੁਤ ਪੁਰਾਣੀ ਦੁਕਾਨ ਹੈ ਸਰ ਇਹ, ਠੀਕ ਹੈ ਨਾ?
ਵਿਸ਼ਵਾਸ ਕਰਾ ਕੇ ਦਿਖਾ ਕਰ ਰਹੇ ਨੇ ਸਾਡੇ ਕੋਲ।
ਅਸੀਂ ਵੀ ਟਰਸਟ ਕੀਤਾ ਸੀਗਾ ਕਿ ਸਾਡੀ ਆਪਣੇ ਏਰੀਆ ਦੀ ਦੁਕਾਨ ਹੈਗੀ ਹੈ, ਸਾਡੀ ਸਿਹਤ ਨਾਲ ਥੋੜੇ ਖਿਲਵਾੜ ਕਰਨਗੇ।
ਪਰ ਓਨਰ ਵੀ ਤੁਹਾਡੇ ਨਾਲ ਗੱਲ ਨਹੀਂ ਕਰ ਰਹੇ ਕੋਈ ਵੀ। ਉਹ
ਓਨਰ ਮੈਨੂੰ ਅੰਦਰ ਬੁਲਾ ਰਹੇ ਸਰ, ਮੈਂ ਅੰਦਰ ਕਿਉਂ ਜਾਵਾਂ? ਇੱਥੇ ਗੱਲ ਕਰਨ ਨਾ ਕਲੀਅਰਲੀ। ਮੈਂ ਕਿਹੜਾ ਪੈਸੇ ਲੈਣੇ ਆ? ਮੈਨੂੰ ਕੋਈ ਇਹਨਾਂ ਨੇ ਕਰਨਾ ਪਿਆ, ਮੈਨੂੰ ਕੁਝ ਨਹੀਂ ਚਾਹੀਦਾ। ਜੋ ਸਟਾਕ ਹੈ ਸਰ, ਸੜਕ ਤੇ ਸੁੱਟਣ, ਠੀਕ ਹੈ? ਦੁਕਾਨ ਸੀਲ ਕਰਨ ਇਹਨਾਂ ਦੀ।
ਕਿੰਨਾ ਕੁ ਸਟਾਕ ਮਤਲਬ ਤੁਹਾਨੂੰ ਲੱਗਦਾ ਹੋਰ ਜਿਹੜਾ
ਸਰ, ਇਹਨਾਂ ਨੇ ਮੇਰੇ ਸਾਹਮਣੇ ਕਿੰਨੇ ਡੱਬੇ ਚੇਂਜ ਕੀਤੇ ਹੈ,
ਭੱਜ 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 ਕੇ ਡੱਬੇ ਚੱਕੇ ਇਹਨਾਂ ਨੇ।
ਡੱਬੇ ਚੇਂਜ ਕਰਤੇ ਆ।
ਡੱਬੇ ਚੇਂਜ ਕੀਤੇ ਹੈ, ਡੱਬੇ ਚੇਂਜ ਕੀਤੇ।
ਵੀਡੀਓ ਕਢਵਾਓ ਇਹਨਾਂ ਦੇ ਕੈਮਰਿਆਂ ਦੀ।
ਜਦੋਂ ਮੈਂ ਕਿਹਾ ਤੇ ਇਹਨਾਂ ਨੇ ਮੈਨੂੰ ਹੱਸ ਕੇ ਮਤਲਬ ਕਿ ਕਹਿ ਦਿੱਤਾ ਕਿ ਤੁਸੀਂ ਝੂਠ ਬੋਲ ਰਹੇ ਹੋ, ਜਾਓ ਤੁਸੀਂ ਡੱਬਾ ਲੈ ਕੇ ਆਓ। ਫਿਰ ਮੈਂ ਉੱਥੇ ਖੜੀ ਹੋ ਗਈ ਸਰ, ਇਹਨਾਂ ਨੇ ਆਪਣੇ ਡੱਬੇ ਆਪਣੇ ਸਟਾਫ ਕੋਲੋਂ ਲੈ ਜਾਣੇ ਸ਼ੁਰੂ ਕਰ ਦਿੱਤੇ ਹੈ।
ਹੂੰ
ਉਸੇ ਵੇਲੇ ਮੈਂ ਆਪਣੇ ਫਰੈਂਡ ਨੂੰ ਕਿਹਾ ਵਾ, ਸਿਸਟਰ ਨੂੰ, ਕਿ ਸੋਨੀਆ, ਉਹ ਡੱਬੇ ਚੇਂਜ ਕਰ ਰਹੇ ਆ। ਸਰ, ਤੁਹਾਡੇ ਸਾਹਮਣੇ ਵੀਡੀਓ ਮੈਂ ਇੱਕ ਵਾਰੀ ਨਹੀਂ, ਮੈਂ ਪੰਜਾਹ ਵਾਰੀ ਪਲੇ ਕਰ ਦਾਂਗੀ।
ਤੁਸੀਂ ਫੂਡ ਇੰਸਪੈਕਟਰ ਨੂੰ ਫੋਨ ਲਾਇਆ?
ਔਰ ਉਹ ਦੇਖੋ, ਤੁਹਾਨੂੰ ਉਹ ਲੱਗ ਰਿਹਾ ਫਰੈਸ਼ ਬਾਈਟ ਜੋ ਇਹਨਾਂ ਨੇ ਨਾਮ ਰੱਖਿਆ
ਕੀਤਾ ਚਾਰ ਪੰਜ ਵਾਰੀ, ਉਹ ਨਹੀਂ ਚੱਕਦੇ ਆ ਤੁਹਾਡੇ ਸਾਹਮਣੇ ਇੱਕ ਵਾਰੀ
ਕਿਤੇ ਨਾ ਕਿਤੇ ਇਹ ਕੁਝ ਪ੍ਰਸ਼ਾਸਨ ਵੀ ਜਿਹੜਾ ਨਾਲ ਕੋਈ ਰਲਿਆ ਵਾ।
ਮਿਠਾਈ ਦਾ?
ਬਿਲਕੁਲ ਲੱਗ ਰਿਹਾ, ਸਾਹਮਣੇ ਆ ਰਿਹਾ। ਜੇ ਕੋਈ ਫੋਨ ਹੀ ਨਹੀਂ ਚੱਕੇ, ਤਿੰਨ ਫੋਨ ਪਹਿਲੇ ਕਹਤੇ, ਚੌਥਾ ਹੁਣ ਫੇਰ ਲਾਤਾ ਜੇ।
ਸਰ, ਇਹ ਫਰੈਸ਼ ਬਾਈਟ ਕਿੱਥੋਂ ਲੱਗ ਰਿਹਾ ਤੁਹਾਨੂੰ ਦੱਸੋ?
ਸੋ ਤੁਸੀਂ ਦੇਖ ਸਕਦੇ ਹੋ ਪ੍ਰਸ਼ਾਸਨ ਨੂੰ ਵੀ ਫੋਨ ਲਾਇਆ ਜਾ ਰਿਹਾ ਜਿਹੜੇ।
ਸੋ ਬਿਲਕੁਲ ਤਸਵੀਰਾਂ ਇਸ ਵੇਲੇ ਤੁਹਾਨੂੰ ਜਿਹੜੀਆਂ ਸਾਂਝੀਆਂ ਕਰ ਰਹੇ ਹਾਂ, jalandhar ਸ਼ਹਿਰ ਦੀਆਂ ਤਸਵੀਰਾਂ ਨੇ, ਜਿੱਥੇ ਕਿ ਜਿਹੜਾ ਜਿਹੜੇ ਲੇਡੀ ਆਏ ਦਾ ਇਹਨਾਂ ਦਾ ਆਰੋਪ ਹੈ, ਇਲਜ਼ਾਮ ਹੈ ਕਿ ਜਿਹੜਾ ਅ, ਦਿਲਬਾਗ ਸਵੀਟ ਤੇ ਅਸੀਂ ਕਹਿੰਦੇ ਆਏ ਸੀਗੇ, ਦਿਲਬਾਗ ਸਟੈਂਡਰਡ ਪਤੀਸੇ ਵਾਲਿਆਂ ਦੇ, ਤਾਂ ਉੱਥੇ ਜਿਹੜਾ patisa ਦਾ ਡੱਬਾ ਇਹਨਾਂ ਨੇ ਲਿੱਤਾ, ਤਾਂ ਉਸ ਤੋਂ ਬਾਅਦ ਜਿਹੜਾ ਵਿਵਾਦ ਹੋ ਗਿਆ। ਤਾਂ ਮਠਿਆਈ ਦਾ ਡੱਬਾ ਲੈਣ ਤੋਂ ਬਾਅਦ ਇੱਥੇ ਜਿਹੜਾ ਉਹ ਪਹੁੰਚੇ ਹੋਏ ਨੇ, ਤਾਂ ਜਿਹੜੇ ਇੱਥੇ ਦਾ ਸਟਾਫ ਹੈ ਉਹ ਇਸ ਚੀਜ਼ ਨੂੰ ਮੰਨਦਾ ਵੀ ਹੈ। ਉਹਨਾਂ ਨੇ ਇਸ ਚੀਜ਼ ਦਾ ਜਿਹੜਾ ਮੰਨਿਆ ਵੀ ਹੈ ਕਿ ਜਿਹੜਾ ਅਮ, ਉਹਨਾਂ ਕੋਲ ਅਣਗਹਿਲੀ ਹੋਈ ਹੈ, ਜਿਹੜੀ ਮਠਿਆਈ ਦੇ ਵਿੱਚੋਂ ਜਿਹੜਾ ਕੀੜਾ ਜਿਹੜਾ ਨਿਕਲਿਆ। ਤਾਂ ਉਸ ਤੋਂ ਬਾਅਦ ਕਾਫੀ ਜਿਹੜਾ ਇੱਥੇ ਵਿਵਾਦ ਹੋ ਰਿਹਾ। ਜਿਹੜੇ ਲੇਡੀ ਨੇ ਉਹ ਜਿਹੜੇ ਕਹਿ ਰਹੇ ਕਿ ਅਸੀਂ ਓਨਰ ਨਾਲ ਅੰਦਰ ਜਾ ਕੇ ਗੱਲ ਨਹੀਂ ਕਰਨੀ।
ਫੋਨ ਨਹੀਂ ਕਰਨਾ, ਇੱਧਰੋਂ ਆਊਗਾ ਤੇ ਕੋਈ।
ਤੁਸੀਂ ਝੂਠ ਬੋਲ ਰਹੇ ਹੈਗੇ ਹੋ।
ਅੱਛਾ ਜੀ।
ਹਾਂਜੀ, ਇਸੇ ਕਰਕੇ ਨਹੀਂ ਚੱਲਦੀ ਹੈ ਨਾ, ਮਿਲੇ ਹੋਏ ਆ
ਇੱਕ ਪਾਸੇ ਗਲਤੀ ਮੰਨਦੇ, ਦੂਸਰੇ ਪਾਸੇ ਮੈਨੂੰ ਮਲਕੀ
ਕੀ ਮੰਗ ਮੰਗ ਕੀ ਹੈ ਤੁਹਾਡੀ ਹੁਣ?
ਪ੍ਰਸ਼ਾਸਨ ਵਿੱਚ।
ਸਰ, ਮੈਂ ਪ੍ਰਸ਼ਾਸਨ ਅੱਗੇ ਹੱਥ ਜੋੜ ਕੇ ਜਾਂ ਫੂਡ ਅਫਸਰ ਸਾਹਮਣੇ ਕਰਨੀ ਆ ਕਿ ਇਹਨਾਂ ਦੀ ਦੁਕਾਨ ਸੀਲ ਕੀਤੀ ਜਾਵੇ, ਇਹਨਾਂ ਦੇ ਸੈਂਪਲ ਭਰੇ ਜਾਣ,
ਇਹਨੇ ਦੁਕਾਨ ਸੀਲ ਕੀਤੀ ਜਾਵੇ।
ਹੂੰ
ਕਿਉਂਕਿ ਇਹਨਾਂ ਨੇ ਫਟਾਫਟ ਹੀ ਜਿਹੜੀ ਮਿਠਾਈ ਬਣੀ ਹੋਈ ਸੀ ਉਹਨੂੰ ਖੁਰਦ-ਬੁਰਦ ਕਰਨਾ ਸਟਾਰਟ ਕਰਤਾ। ਸਰ, ਅੱਜ ਇਹ ਚੀਜ਼ ਮੇਰੇ ਨਾਲ ਹੋਈ ਹੈ, ਕੱਲ ਨੂੰ ਇਹ ਮਿਠਾਈ ਖਾ ਕੇ ਕਿਸੇ ਦੀ ਜਾਨ ਵੀ ਜਾ ਸਕਦੀ ਹੈ।
ਹੂੰ
ਸੋ ਪਲੀਜ਼, ਮਤਲਬ ਕਿ ਲੋਕਾਂ ਦੀ ਸਿਹਤ ਨੂੰ ਮੱਦੇਨਜ਼ਰ ਦੇਖ ਕੇ ਸਰ, ਇਹ ਦੁਕਾਨ ਸੀਲ ਕੀਤੀ ਜਾਣੀ ਚਾਹੀਦੀ ਹੈ। ਸਾਨੂੰ ਆਪਣੇ ਏਰੀਏ ਵਿੱਚ, ਬਸਤੀ ਵਿੱਚ ਇਹ ਗ- ਗੰਦਗੀ ਔਰ ਗੰਦ- ਸਿਹਤ ਨਾਲ ਖਿਲਵਾੜ ਕਰਨ ਵਾਲਾ ਨਹੀਂ ਚਾਹੀਦਾ ਸਰ।
ਠੀਕ ਹੈ।
ਦੱਸ ਰਹੇ ਦੋਸਤੋ।
ਸੋ ਦੋਸਤੋ, ਜਿਹੜੇ
ਨਿੱਕੀ ਜਿਹੀ ਦੁਕਾਨ ਤੋਂ ਐਡੇ ਐਡੇ ਗੋਦਾਮ ਪਾਈ ਜਾਂਦਾ ਲੋਕਾਂ ਨੂੰ ਲੁੱਟ ਲੁੱਟ ਕੇ, ਕੀੜੇ ਵਾਲੇ ਬਣਾਈਆਂ ਖਵਾ ਖਵਾ ਕੇ।
ਮਿਠਾਈ ਲਿਆਣੀ ਆ, ਉਹਨੂੰ ਪਹਿਲੇ ਚੈੱਕ ਕੀਤਾ।
ਜਿਹੜੇ ਨਵੇਂ ਦਰਸ਼ਕ ਜੁੜੇ, ਇੱਕ ਵਾਰੀ ਫੇਰ ਦੱਸ ਦਈਏ ਤੁਹਾਨੂੰ, jalandhar ਦੀਆਂ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ।
ਦੁਕਾਨ ਤੇ ਦੂਜਾ ਬਸਤੀ ਦੇ ਵਿੱਚ ਇਹਨਾਂ ਦੀ ਦੁਕਾਨ ਸੀ ਛੋਟੀ ਜੀ, ਉੱਥੋਂ ਦੀ ਲੈ ਕੇ ਇਹਨਾਂ ਨੇ ਅੱਜ ਦੇਖੋ ਕਿੰਨੀ ਵੱਡੀ ਮਾਰਕੀਟ ਪੂਰੀ ਉੱਪਰ ਤੱਕ ਬਣਾ ਲਈ ਹੈ ਕਿ ਲੋਕਾਂ ਨੂੰ ਧੋਖੇਬਾਜ਼ੀ, ਗੰਦੀਆਂ ਚੀਜ਼ਾਂ ਖਵਾ ਕੇ ਕਰ ਰਹੇ ਆ।
ਲੰਬੇ ਬਾਜ਼ਾਰ ਵਿੱਚ।
ਔਰ ਜੇ ਚੰਗੀਆਂ ਖਵਾਉਂਦੇ ਹੁੰਦੇ ਤਾਂ ਇੱਥੋਂ ਤੱਕ ਪਹੁੰਚਣੇ ਨਹੀਂ ਸੀ। ਜਿਹੜੇ ਹੁਣ ਆ ਲక్ష్ਮੀ ਵਾਲਾ, ਉਹ ਵੇਖੋ ਉੱਥੇ ਉੱਥੇ ਹੀ ਬੈਠਾ, ਇਹ ਵੀ ਕਈ ਸਾਲਾਂ ਦੇ ਇਹ ਵੀ ਹਲਵਾਈ ਅਸੀਂ ਦੇਖਦੇ ਪਏ ਆ। ਇਹੀ ਬਸ ਚੋਰੀਆਂ ਕਰੀ ਜਾਂਦਾ, ਚਕਾਰੀਆਂ ਕਰੀ ਜਾਂਦਾ, ਲੋਕਾਂ ਨੂੰ ਖਵਾਈ ਦਾ ਗੰਦ।
ਹੂੰ।
ਤੇ ਇਹਨਾਂ ਦਾ ਅਸੀਂ ਤੇ ਕਹਾਂਗੇ, ਇੱਕੋ ਹੀ ਪ੍ਰਸ਼ਾਸਨ ਅੱਗੇ ਮੰਗ ਕਰਾਂਗੇ, ਇਹਨਾਂ ਦੀ ਦੁਕਾਨ ਸੀਲ ਕੀਤੀ ਔਰ ਸੈਂਪਲ ਭਰੇ ਜਾਣ ਇਹਨਾਂ ਦੇ ਤੇ ਬੰਦਿਆਂ ਤੇ ਕਾਰਵਾਈ ਕੀਤੀ ਜਾਵੇ ਜਿਹੜੇ ਕਿਸੇ ਦੀ ਜਾਨ ਨਾਲ ਖੇਲ ਰਹੇ ਨੇ।
ਨਹੀਂ, ਹੁਣ ਤਾਂ ਓਨਰ ਜਿਹੜੇ ਆ ਤੁਹਾਨੂੰ ਬੁਲਾ ਰਹੇ ਅੰਦਰ?
ਅੰਦਰ ਬੁਲਾ ਰਹੇ ਕਿ ਅੰਦਰ ਆਓ।
ਸੋ ਤਸਵੀਰਾਂ ਦੇਖ ਸਕਦੇ ਹੋ ਇਸ ਵੇਲੇ ਤੁਹਾਨੂੰ ਜਿਹੜੀਆਂ ਬਿਲਕੁਲ ਸਾਂਝੇ ਕਰ ਰਹੇ ਹਾਂ। ਤੇ ਹੁਣ ਇੱਥੇ ਉਹ ਲੇਡੀ ਪਹੁੰਚੇ ਹੋਏ ਨੇ, ਤੇ ਜਿਨ੍ਹਾਂ ਨੇ ਇੱਥੋਂ ਡੱਬਾ ਖਰੀਦਿਆ ਸੀਗਾ, ਤਾਂ ਉਸ ਤੋਂ ਬਾਅਦ ਆ ਕੇ ਜਿਹੜਾ ਉਹਨਾਂ ਦਾ ਕਹਿਣਾ ਕਿ ਜਿਹੜਾ ਡੱਬੇ ਦੇ ਵਿੱਚੋਂ ਜਿਹੜੇ ਆ ਕੇ ਜਿਹੜੀ ਮਠਾਈ ਆ।